Punjabi ਦੇ ਮਸ਼ਹੂਰ ਗਾਇਕ AP Dhillon ਦੀ ਕੈਨੇਡਾ ਸਥਿਤ ਰਿਹਾਇਸ਼ ਦੇ ਬਾਹਰ ਫਾਇਰਿੰਗ ਹੋਣ ਦੀਆਂ ਜਿਹੜੀਆਂ ਖਬਰਾਂ ਨੇ, ਇਹ ਸਾਹਮਣੇ ਆ ਰਹੀਆਂ। ਵੈਨਕੂਵਰ ਦੇ ਵਿੱਚ AP Dhillon ਹੁਣਾਂ ਦਾ ਘਰ ਹੈ ਔਰ ਇੱਕ ਸਤੰਬਰ ਵਾਲੇ ਦਿਨ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਗਈ ਹੈ। ਹੁਣ ਇਹ ਜਿਹੜਾ ਇਲਾਕਾ ਵੈਨਕੂਵਰ ਦੇ ਵਿੱਚ ਹੈਗਾ, ਇਹਦਾ ਨਾਮ ਹੈਗਾ ਵਿਕਟੋਰੀਆਜ਼ ਆਈਲੈਂਡ, ਔਰ ਵਿਕਟੋਰੀਆ ਆਈਲੈਂਡ ਉਹ ਜਗ੍ਹਾ ਜਿੱਥੋਂ ਇੱਕ ਵਾਰੀ ਇਹ ਵੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਗਿੱਪੀ ਗਰੇਵਾਲ ਦਾ ਜਿਹੜਾ ਘਰ ਆ, ਉਹਨਾਂ ਦੀ ਲੰਬੋਰਗਿਨੀ ਗੱਡੀ ਦੇ ਉੱਤੇ ਜਿਹੜਾ ਵਾ ਉਹ ਗੋਲੀਆਂ ਚਲਾਈਆਂ ਗਈਆਂ। ਔਰ ਇਸ AP Dhillon ਦੇ ਉੱਤੇ ਜਿਹੜੀ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਨੇ, ਇਹਦੇ ਵਿੱਚ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਵੀ lawrencebishnoi ਤੇ ਰੋਹਿਤ ਗੋਦਾਰਾ ਜਿਹੜਾ ਗੈਂਗ ਹੈ, ਜਿਹੜਾ ਭਾਈਵਾਲ ਆ lawrencebishnoi ਦਾ, ਉਹਨਾਂ ਨੇ ਇਸ ਪੂਰੇ ਮਾਮਲੇ ਦੀ ਜਿਹੜਾ ਵਾ ਉਹ ਜ਼ਿੰਮੇਵਾਰੀ ਵੀ ਲਈ ਆ। ਉਹ ਕਹਿ ਰਹੇ ਆ ਵੀ ਹਾਲ ਹੀ ਦੇ ਵਿੱਚ AP Dhillon ਨੇ ਜਿਹੜਾ salmankhan ਦੇ ਨਾਲ ਇੱਕ ਗਾਣਾ ਰਿਲੀਜ਼ ਕੀਤਾ, ਵੀਡੀਓ ਬਣਾਇਆ, ਜਿਹਦੇ ਵਿੱਚ salmankhan ਵੀ ਨੇ, ਗਾਇਕ AP Dhillon ਹੈ, ਨਾਲ ਉਹਨਾਂ ਦਾ ਮਿੱਤਰ ਸ਼ਿੰਦਾ ਕਾਹਲੋਂ ਆ। ਕਹਿੰਦੇ ਇਸੇ ਦੇ ਚੱਲਦਿਆਂ ਕਹਿੰਦੇ ਵੀ ਅਸੀਂ ਜਿਹੜੀ ਹੈ ਇਹ ਫਾਇਰਿੰਗ ਕੀਤੀ ਹੈ। ਹਾਲਾਂਕਿ ਕੈਨੇਡਾ ਦੇ ਵਿੱਚ ਜਿਹੜੀਆਂ ਸੁਰੱਖਿਆ ਏਜੰਸੀਜ਼ ਹੈਗੀਆਂ, ਯਾਨੀ ਕਿ ਉੱਥੋਂ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ, ਉਹ ਵੀ ਇਸ ਐਂਗਲ ਤੋਂ ਜਾਂਚ ਕਰ ਰਿਹਾ, ਕਿਉਂਕਿ goldybrar ਦਾ ਨਾਮ ਵੀ ਜਿਹੜਾ ਬਹੁਤ ਪ੍ਰਮੁੱਖਤਾ ਦੇ ਨਾਲ ਸਾਹਮਣੇ ਆਉਂਦਾ ਵੀ ਕਿਤੇ ਇਹ ਕੰਮ ਜਿਹੜਾ goldybrar ਨੇ ਤੇ ਨਹੀਂ ਕਰਵਾਇਆ। ਹਾਲੇ ਇਹ ਵੀ ਨਹੀਂ ਕਨਫਰਮ ਹੈਗਾ ਬਈ ਇਹ ਜਿਹੜੀ ਫਾਇਰਿੰਗ ਹੈ ਇਹ ਕੇਵਲ salmankhan ਵਾਲੇ ਐਂਗਲ ਤੋਂ ਕੀਤੀ ਗਈ ਹੈ, ਵੀ ਕਿਉਂਕਿ AP Dhillon ਨੇ salmankhan ਦੇ ਨਾਲ ਇੱਕ ਗਾਣਾ ਸ਼ੂਟ ਕੀਤਾ, ਗਾਣੇ ਦਾ ਵੀਡੀਓ ਬਣਿਆ, ਕਿ ਕੋਈ ਫਿਰੌਤੀ ਵਾਲਾ ਕੇਸ ਆ, ਕਿਉਂਕਿ ਬਹੁਤ ਸਾਰੇ ਪੰਜਾਬੀਆਂ ਦੇ ਘਰਾਂ ਦੇ ਬਾਹਰ ਪਿਛਲੇ ਦਿਨਾਂ ਦੇ ਵਿੱਚ ਇਹ ਖਬਰਾਂ ਸਾਹਮਣੇ ਆ ਰਹੀਆਂ ਸੀਗੀਆਂ ਕਿ ਉਹਨਾਂ ਦੇ ਬਿਜ਼ਨਸ ਹਾਊਸ ਦੇ ਬਾਹਰ, ਉਹਨਾਂ ਦੇ ਘਰਾਂ ਦੇ ਬਾਹਰ, ਉਹਨਾਂ ਦੇ ਸ਼ੋਰੂਮਸ ਦੇ ਬਾਹਰ ਜਾਂ ਜਿੱਥੇ ਵੀ ਉਹਨਾਂ ਦੇ ਕਾਰੋਬਾਰ ਆ, ਉੱਥੇ ਗੋਲੀਆਂ ਚਲਾਈਆਂ ਜਾਂਦੀਆਂ ਤੇ ਬਾਅਦ ਦੇ ਵਿੱਚ ਉਹਨਾਂ ਕੋਲੋਂ ਫਿਰੌਤੀ ਦੀ ਇੱਕ ਮੋਟੀ ਰਕਮ ਜਿਹੜੀ ਆ ਉਹ ਵਸੂਲ ਕੀਤੀ ਜਾਂਦੀ ਆ। ਹਾਲੇ ਸਾਰੇ ਐਂਗਲ ਤੋਂ ਪੁਲਿਸ ਜਿਹੜੀ ਆ ਉਹ ਜਾਂਚ ਕਰ ਰਹੀ ਹੈ ਬਈ ਇਹ AP Dhillon ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਆ ਜਾਂ AP Dhillon ਨੇ ਜਿਹੜਾ ਗੀਤ salmankhan ਤੇ sanjaydutt ਦੇ ਨਾਲ ਰਿਲੀਜ਼ ਕੀਤਾ ਗਿਆ ਉਹਦੇ ਕਰਕੇ ਕੀਤਾ ਗਿਆ, ਜਾਂ ਫਿਰ ਇਹ ਕੋਈ ਜਿੱਦਾਂ ਫਿਰੌਤੀ ਦਾ ਮਾਮਲਾ, ਇਹਦੇ ਬਾਰੇ ਹਾਲੇ ਤੱਕ ਕੋਈ ਸਪਸ਼ਟ ਨਹੀਂ ਹੈ। ਪਰ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ, ਇੱਕ ਨੌਜਵਾਨ ਗਾਇਕ ਜਿਹੜਾ ਸਟੂਡੈਂਟ ਵੀਜ਼ਾ ਤੇ ਕੈਨੇਡਾ ਗਿਆ ਸੀਗਾ, ਆਪਣੇ ਗਾਣਿਆਂ ਦੇ ਨਾਲ ਉਸਨੇ ਲੋਕਪ੍ਰਿਯਤਾ ਹਾਸਲ ਕੀਤੀ, ਨੌਜਵਾਨ ਜਿਹੜੇ ਆ ਉਹਦੇ ਗਾਣੇ ਸੁਣਦੇ ਆ ਔਰ YouTube ਦੇ ਉੱਤੇ ਮਿਲੀਅਨਸ ਦੇ ਵਿੱਚ ਜਿਹੜੇ ਆ ਇਸ ਨੌਜਵਾਨ ਨੂੰ ਵਿਊ ਵੀ ਆ ਜਾਂਦੇ ਆ ਔਰ ਚੰਗੇ ਮਕਬੂਲ ਗਾਣੇ ਜਿਹੜੇ ਆ AP Dhillon ਦੇ ਹਿੱਸੇ ਆਏ ਆ। ਇੰਡੀਆ ਦੇ ਵਿੱਚ ਵੀ ਆਉਂਦਾ, ਸ਼ੋਅ ਕਰਦਾ ਤੇ ਲੋਕ ਖੂਬ ਜਿਹੜਾ ਇਹਦਾ ਆਨੰਦ ਲੈਂਦੇ ਆ। ਪਰ ਬਹੁਤ ਮਾੜੀ ਘਟਨਾ ਜਿੱਥੇ ਕੈਨੇਡਾ ਦੇ ਵਿੱਚ, ਜਿੱਥੇ ਲੋਕ ਪੰਜਾਬ ਤੋਂ ਇਸ ਕਰਕੇ ਕੈਨੇਡਾ, ਅਮਰੀਕਾ ਵਰਗੇ ਸ਼ਹਿਰਾਂ ਦੇ ਵਿੱਚ ਮੂਵ ਹੁੰਦੇ ਆ, ਇੱਥੋਂ ਆਪਣਾ ਸਭ ਕੁਝ ਵੇਚ ਕੇ, ਵੀ ਉੱਥੇ ਰਿਹਾਇਸ਼ ਦੇ ਬੜੇ ਅੱਛੇ ਪ੍ਰਬੰਧ ਆ, ਪੁਲਿਸ ਦੇ ਬੜੇ ਪੁਖਤਾ ਪ੍ਰਬੰਧ ਆ, ਪਰ ਉੱਥੇ ਹੁਣ ਹਾਲ ਇਹ ਬਣਿਆ ਪਿਆ, ਆਲਮ ਕੈਨੇਡਾ ਦੇ ਵਿੱਚ ਇਸ ਵਕਤ ਇਹ ਆ ਵੀ ਆਏ ਦਿਨ ਹੀ ਇੱਦਾਂ ਦੀਆਂ ਖਬਰਾਂ ਜਿਹੜੀਆਂ ਨੇ ਇਹ ਵੇਖਣ ਸੁਣਨ ਨੂੰ ਮਿਲਦੀਆਂ ਨੇ ਵੀ ਕਿਤੇ ਕੋਈ ਗੋਲੀ ਚਲਾਤੀ ਕਿਸੇ ਨੇ, ਕਿਸੇ ਦੇ ਘਰ ਨੂੰ ਅੱਗ ਲਗਾ ਦਿੱਤੀ, ਔਰ ਬਾਅਦ ਦੇ ਵਿੱਚ ਨਿਕਲਦਾ ਕੀ ਆ, ਫਿਰੌਤੀ ਨਿਕਲਦੀ ਆ ਜਾਂ ਫਿਰ ਕੋਈ ਨਿੱਜੀ ਰੰਜਿਸ਼ ਨਿਕਲਦੀ ਆ। ਪਰ ਕਿਉਂਕਿ AP Dhillon ਜਿਹੜਾ ਇੱਕ ਮਸ਼ਹੂਰ ਨਾਮ ਹੈ, ਸਥਾਪਿਤ ਨਾਮ ਹੈ, ਬਾਲੀਵੁੱਡ ਹੋਵੇ ਜਾਂ ਪੰਜਾਬੀ ਇੰਡਸਟਰੀ ਹੋਵੇ, ਇੱਥੋਂ ਤੱਕ ਕਿ ਗੋਰੇ ਵੀ ਜਿਹੜੇ ਆ ਉਹ AP Dhillon ਦੇ ਗੀਤਾਂ ਦਾ ਆਨੰਦ ਲੈਂਦੇ ਆ। ਚੰਗਾ ਮਿਊਜ਼ਿਕ ਬਣਾਉਂਦਾ ਹੈ ਮੁੰਡਾ। ਪਰ ਵੈਨਕੂਵਰ ਦੇ ਵਿੱਚ ਜਿਹੜਾ ਇਹਦਾ ਘਰ ਆ, ਉਹਦੇ ਬਾਹਰ ਫਾਇਰਿੰਗ ਕੀਤੀ ਗਈ ਆ ਤੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਜਿਹੜੀ ਆ ਉਹ ਵੀ ਦੇਖਣ ਨੂੰ ਮਿਲ ਰਹੀ ਆ, ਜਿਹਦੇ ਵਿੱਚ ਜ਼ਿਕਰ lawrencebishnoi ਦਾ ਤੇ ਰੋਹਿਤ ਗੋਦਾਰਾ ਦਾ। ਖੈਰ, ਕਿਉਂਕਿ ਹਜੇ ਇਹ ਮਾਮਲਾ ਇਨਵੈਸਟੀਗੇਸ਼ਨ ਦੇ ਅਧੀਨ ਹੈ, ਖਾਸ ਤੌਰ ਤੇ ਇਹ ਸਾਰਾ ਜਿਹੜਾ ਮਾਮਲਾ ਇਹ ਤਾਂ ਵੈਨਕੂਵਰ ਦੇ ਵਿੱਚ ਹੋਣਾ, ਜਿਹੜੀ ਉੱਥੋਂ ਦੀ ਪੁਲਿਸ ਹੈ ਉਹਨੇ ਇਹ ਕੇਸ ਸੋਲਵ ਕਰਨਾ। ਪਰ ਵਾਕਿਆ ਹੀ ਇਹ ਬੜਾ ਹੈਰਾਨ ਕਰ ਦੇਣ ਵਾਲਾ ਮਾਮਲਾ, ਇੱਕ ਹਾਈ ਪ੍ਰੋਫਾਈਲ ਬੰਦਾ AP Dhillon, ਇਸੇ ਤਰ੍ਹਾਂ ਗਿੱਪੀ ਗਰੇਵਾਲ ਨਾਲ ਵੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਸੀ ਵੀ ਉਹਨਾਂ ਦੇ ਘਰ ਦੇ ਬਾਹਰ ਵੀ ਗੋਲੀਆਂ ਚਲਾਈਆਂ ਗਈਆਂ। ਸੋ ਇਹ ਵਾਕਿਆ ਹੀ ਕੈਨੇਡਾ ਦੇ ਪੁਲਿਸ ਪ੍ਰਸ਼ਾਸਨ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਆ ਵੀ ਜਦੋਂ ਇੱਕ ਨਾਮੀ ਗ੍ਰਾਮੀ ਬੰਦਾ ਜਿਹੜਾ ਜਿਹੜਾ ਹਾਈਲੀ ਟੈਕਸ ਪੇ ਕਰਦਾ ਹੋਵੇ ਤੇ ਉਹਦੇ ਘਰ ਦੇ ਬਾਹਰ ਇਸ ਕਦਰ ਗੋਲੀਆਂ ਚੱਲ ਜਾਣੀਆਂ, ਇਹ ਵਾਕਈ ਬੜੇ ਸਵਾਲ ਖੜੇ ਹੁੰਦੇ ਆ। ਤੇ ਦੂਸਰੇ ਪਾਸੇ lawrencebishnoi ਹੋਣੀ, ਜਿੱਦਾਂ ਇਹ ਆਪਣਾ ਫੇਸਬੁੱਕ ਪੋਸਟ ਵਾਇਰਲ ਹੋ ਰਹੀ ਆ, ਇਹਦੇ ਤੇ ਵੀ ਬੜੇ ਸਵਾਲ ਖੜੇ ਹੁੰਦੇ ਆ ਬਈ ਜਦੋਂ ਵੀ ਕਿਤੇ ਗੋਲੀ ਚੱਲਦੀ ਆ ਤਾਂ ਪਹਿਲਾਂ ਜਿਹੜਾ ਵਾ ਉਹ ਇਦਾਂ ਆਪਣੀ ਜ਼ਿੰਮੇਵਾਰੀ ਲੈ ਲਈ ਜਾਂਦੀ ਆ ਤੇ ਬਾਅਦ ਦੇ ਵਿੱਚ ਜਿਹੜਾ ਉਸ ਪੋਸਟ ਨੂੰ ਡਿਲੀਟ ਵੀ ਕਰ ਦਿੱਤਾ ਜਾਂਦਾ। ਖੈਰ, ਕਿਉਂਕਿ ਇਸ ਕੇਸ ਦੇ ਵਿੱਚ ਜਿਹੜਾ AP Dhillon ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਨੇ, ਇਹ ਹੱਲੇ ਕੇਵਲ ਇੱਕ ਕਹਿ ਸਕਦੇ ਆ ਵੀ ਉਹਨਾਂ ਨੂੰ ਸੁਨੇਹਾ ਲਾਇਆ ਹੋਵੇ ਵੀ ਤੁਸੀਂ ਗਾਣਾ ਜਿਹੜਾ salmankhan ਦੇ ਨਾਲ ਕਿਉਂ ਬਣਾਇਆ, ਉਹਨਾਂ ਨੂੰ ਜਿਹੜਾ ਵਾ ਇਹ ਇੱਕ ਵਾਰਨਿੰਗ ਕੀਤੀ ਗਈ ਹੋਵੇ। ਅੱਗੇ ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ, ਇਹ ਹੁਣ ਪੁਲਿਸ ਦੀ ਜਦੋਂ ਇਨਵੈਸਟੀਗੇਸ਼ਨ ਰਿਪੋਰਟ ਆਏਗੀ ਫੇਰ ਪਤਾ ਲੱਗੇਗਾ। ਪਰ ਬੇਹੱਦ ਹੀ ਇਹ ਜਿਹੜੀ ਖਬਰ ਆ ਇਹ ਵਾਕਈ ਹੀ ਇੱਕ ਸੋਚਣ ਲਈ ਮਜਬੂਰ ਕਰਦੀ ਆ ਵੀ ਕੈਨੇਡਾ ਵਰਗੀ ਧਰਤੀ ਦੇ ਉੱਤੇ ਆਏ ਦਿਨ ਹੀ ਇਦਾਂ ਦੇ ਮਾਮਲੇ ਜਿਹੜੇ ਆ ਉਹ ਦੇਖਣ ਸੁਣਨ ਨੂੰ ਮਿਲਦੇ ਆ, ਜਿੱਥੇ ਹਾਈ ਪ੍ਰੋਫਾਈਲ ਬੰਦੇ ਜਾਂ ਜਿਹੜੇ ਬਿਜ਼ਨਸਮੈਨ ਆ ਤਗੜੇ, ਉਹਨਾਂ ਦੇ ਘਰਾਂ ਦੇ ਬਾਹਰ, ਉਹਨਾਂ ਦੇ ਸ਼ੋਰੂਮਸ ਦੇ ਬਾਹਰ ਇਸ ਕਦਰ ਗੋਲੀਆਂ ਚਲਾ ਕੇ ਫਿਰ ਫਿਰੌਤੀ ਮੰਗੀ ਜਾਂਦੀ ਆ। ਖੈਰ, AP Dhillon ਦੇ ਨਾਲ ਹਾਲੇ ਤੱਕ ਜਿਹੜਾ ਇਸ ਤਰ੍ਹਾਂ ਦਾ ਕੋਈ ਜਿਹੜਾ ਮਾਮਲਾ ਨਿਕਲ ਕੇ ਸਾਹਮਣੇ ਨਹੀਂ ਆਇਆ ਵੀ ਉਹਨਾਂ ਕੋਲੋਂ ਕੋਈ ਫਿਰੌਤੀ ਮੰਗੀ ਗਈ ਆ। ਸਿਰਫ ਕੇਵਲ ਇੱਕ ਫੇਸਬੁੱਕ ਪੋਸਟ ਜਿਹੜੀ ਆ ਉਹਦੇ ਜ਼ਰੀਏ ਇਹ ਕਿਹਾ ਜਾ ਰਿਹਾ ਕਿ lawrencebishnoi ਤੇ ਰੋਹਿਤ ਗੋਦਾਰਾ ਗੈਂਗ ਜਿਹੜਾ ਉਹ ਇਸ ਦੀ ਜ਼ਿੰਮੇਵਾਰੀ ਲੈਂਦੇ ਆ ਤੇ ਜ਼ਿਕਰ ਇਹੀ ਹੁੰਦਾ ਕਿ salmankhan ਦੇ ਨਾਲ AP Dhillon ਨੇ ਜਿਹੜਾ ਵਾ ਉਹ ਗੀਤ ਰਿਕਾਰਡ ਕੀਤਾ। ਇਹ ਤੋਂ ਪਹਿਲਾਂ ਵੀ salmankhan ਦੇ ਘਰ ਦੇ ਬਾਹਰ ਵੀ ਜਿਹੜਾ ਕੁਝ ਲੋਕ ਜਿਹੜੇ ਆ ਉਹ ਦੇਖੇ ਗਏ ਸੀਗੇ, ਪਿਸਤੌਲ ਸੀਗਾ ਉਹਨਾਂ ਦੇ ਕੋਲ ਤੇ lawrencebishnoi ਦੇ ਨਿਸ਼ਾਨੇ ਉੱਤੇ salmankhan ਹੈ। ਇਹਦੇ ਬਾਰੇ lawrencebishnoi ਨੇ ਜਦੋਂ ਪਿਛਲੇ ਸਾਲ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਸੀਗਾ ਤੇ ਉਹਨੇ ਖੁੱਲ੍ਹ ਕੇ ਕਿਹਾ ਸੀਗਾ ਵੀ ਜਾਂ ਤਾਂ lawrencebishnoi ਜਿਹੜਾ ਕਹਿੰਦਾ ਸੀਗਾ ਵੀ ਜਾਂ ਤਾਂ salmankhan ਸਾਡੇ ਕੋਲੋਂ ਮਾਫੀ ਮੰਗ ਲਵੇ, ਇੱਕ ਮੰਦਰ ਦਾ ਜ਼ਿਕਰ ਕੀਤਾ ਸੀ ਵੀ ਉੱਥੇ ਆਉਣ salmankhan, ਉੱਥੇ ਮਾਫੀ ਮੰਗ ਲੈਣ ਤੇ ਕੇਸ ਸਾਰੇ ਸੋਲਵ ਹੋ ਜਾਣਗੇ। ਸੋ ਦੇਖਣ ਵਾਲੀ ਗੱਲ ਆ ਹੁਣ ਪੂਰੀ ਇਨਵੈਸਟੀਗੇਸ਼ਨ ਦੇ ਵਿੱਚ ਪੁਲਿਸ ਕੀ ਰਿਪੋਰਟ ਪੇਸ਼ ਕਰਦੀ ਆ ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਇਹ ਵਾਕਿਆ ਹੀ ਇੱਕ ਚਿੰਤਾਜਨਕ ਗੱਲ ਹੈ ਕਿ AP Dhillon ਇੱਕ ਨੌਜਵਾਨ ਗਾਇਕ, ਉਹ ਜਿਹੜੇ ਆ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚੱਲਦੀਆਂ ਨੇ ਤੇ ਫਾਇਰਿੰਗ ਦੀ ਜ਼ਿੰਮੇਵਾਰੀ lawrencebishnoi ਤੇ ਰੋਹਿਤ ਗੋਦਾਰਾ ਲੈ ਲੈਂਦੇ ਆ।